ਕਿ ਨੇ ਸੋਨੇ ਹੱਥ ਸੀ ਜਿਹੜੇ ਸਾਰੇ ਖਰਾਬ ਹੋ ਗਏ। ਚਲ ਕੋਈ ਨਾ। ਪਾਰਲਰ ਚ ਜਾਉਂਗੀ ਉੱਥੋਂ ਕਰਵਾ ਕੇ ਲਿਆਉਂਗੀ ਸੈਟ। ਕਿਤੇ ਭਾਂਡੇ ਮਾਂਜੋ, ਕਿਤੇ ਚਾੜੂ ਲਾਓ, ਕਿਤੇ ਪੂੰਛਾ ਲਾਓ। ਕੋਨੇ ਉੱਠ ਖੜਾ ਤੜਕੇ ਦੀ ਨੌਂ ਪਾਸੀ ਲੈ ਜਾਵੇਗੀ। ਤੇ ਕੰਮ ਨਹੀਂ ਕਰਦੇ ਮੈਂ। ਹੁਣੇ ਭਾਂਡੇ ਮਾਂਜ ਕੇ ਆਈਆਂ। ਸਭਾ ਪਾ ਲੀੜਿਆਂ ਦਾ ਸੀ ਮੈਂ ਉਹ ਧੋਕੇ ਆਈਆਂ ਤੇ ਰੋਟੀਆਂ ਕੌਣ ਪਕਾਊਗਾ ਤੜਕੇ ਦਾ ਖੇਤ ਗਿਆ ਵਾ ਭੁੱਖਾ ਤੇ ਤੈਨੂੰ ਉਹਦਾ ਫਿਕਰ ਨਹੀਂ ਕਰ ਕੋਈ ਤੇ ਰੋਟੀ ਤੂੰ ਲਾ ਦੇ ਮੈਂ ਤਾਂ ਹੁਣ ਨੌਪਾਸ ਲਾ ਕੇ ਹਟੀਆਂ ਪਿਆ ਥਾ ਰੋਟੀਆਂ ਤਾਂ ਮੈਂ ਪਕਾਵਾਂ ਤੇ ਤੇਰੀ ਨੌਪਾਸ ਲਿੰਦੀ ਵੱਡੀ ਮੇਮ ਦੀ ਹੈ ਮੈਂ ਦੱਸ ਦੱਸਾਂ ਕੀ ਤੈਨੂੰ ਤੈਨੂੰ ਵੇਖਣ ਵਾਸਤੇ ਨਹੀਂ ਲਿਆਦਾ ਨੌਪਾਸ ਲਾਉਣ ਵਾਸਤੇ ਨਹੀਂ ਅੰਦਾ ਕੰਮ ਕਰ ਰੋਟੇ ਤੱਕ ਤੜਕੇ ਦਾ ਭੁੱਖਾ ਫਿਰਦਾ ਖੇਤ ਉਹਦਾ ਕੋਈ ਚਿੰਤਾ ਹੀ ਨਹੀਂ ਕਿਸੇ ਨੂੰ ਉਹ ਕਿਸੇ ਦਾ ਪੁੱਤ ਨਹੀਂ ਗਾ ਤੇ ਮੈਂ ਕੰਮ ਨਹੀਂ ਕਰਦੀ ਤੂੰ ਕੀ ਕੀਤਾ ਕਰਕੇ ਦੀਨੇ ਤੜਕੇ ਦਿਨੇ ਮੈਂ ਸਾਰਾ ਕੰਮ ਕੀਤਾ ਭਾਂਡੇ ਮੈਂ ਮਾਂਜੇ ਬੋਕਰ ਮੈਂ ਮਾਰੇ ਝਾੜੂ ਮੈਂ ਸਾਰਾ ਕੰਮ ਮੈਂ ਕੀਤਾ ਮੈਂ ਤਾਂ ਦੀਂਦਾ ਨਹੀਂ ਕਿਤੇ ਝਾੜੂ ਮਾਰੇ ਕੰਨ ਖੁੰਜੇ ਤਾਂ ਕੂੜਾ ਹੋਵੇ ਪਿਆ ਸਾਰੀ ਜਿਹੜੀ ਐਂ ਕਰੀ ਜਾਂਨੇ ਰਹਿਨੀ ਏ ਤੁਸੀਂ ਸਾਰਾ ਟੱਬਰ ਮਗਰ ਪੈਵੀਂ ਆ ਮੇਰੇ ਹਾਂ ਤੇਰੇ ਤਾਂ ਵੱਡੀ ਮੇਵ ਦੇ ਮਗਰ ਪਹਿਣਾ ਹੀ ਸੀਗਾ ਤੂੰ ਲੈਦੀ ਮੇਵ ਆਈ ਵੀ ਨਾ ਹੋ ਤਾਂ ਕਰਾਂ ਤੇ ਬੁਢਾ ਹੈ ਨਹੀਂ ਜਿਹੜਾ ਕੰਮ ਕਰਦੀਆਂ ਸਾਨੂੰ ਤੁੱਪੇ ਮੱਚਦੇ ਨੇ ਤੇਰਾ ਰੰਗ ਵੇਖ ਕੇ ਤੇ ਮੇਰੇ ਪੁੱਤ ਕਾਲਾ ਤੂੰ ਮਰਗਾ ਕਰਤਾ ਤੂੰ ਕੰਮ ਕਰਾ ਕਰਾ ਕੇ ਸਾਰਾ ਮੈਦੀ ਕਰਦੀਆਂ ਸਾਰੀ ਦਿਹਾੜੀ ਗੋਲ ਠੰਡਾ ਕਰਦੀਆਂ ਤੁਹਾਡੇ ਘਰ ਦਾ ਹਾਂ ਤੇ ਉਹ ਜਿਹੜਾ ਫਾਦਨ ਗੋਲ ਠੰਡਾ ਕਰਦਾ ਨਾ ਉਹ ਮੇਕਅਪ ਨਹੀਂ ਸਤਨ ਬਹਿ ਕੇ ਸ਼ੀਸ਼ੇ ਨਹੀਂ ਵੇਖਦਾਗਾ ਤੇ ਮੇਕਅਪ ਨਹੀਂ ਕਰਨਾ ਕਰ ਤੂੰ ਤੇ ਆਪਦੇ ਪੁੱਤ ਨੂੰ ਪੁੱਛ ਨਾ ਕਰ ਨਹੀਂ ਕਰਦੀਗੀ ਉਹਦਾ ਵੀ ਕੋਈ ਟਾਈਮ ਹੁੰਦਾ ਬੰਦਾ ਨਹਾ ਧੋ ਕੇ ਕੰਮ ਕਰ ਕਰ ਕੇ ਵਿਹਲਾ ਹੋ ਕੇ ਬਹਿ ਜਾ ਫਿਰ ਮੇਕਅਪ ਮੈਂ ਤਹੀਂ ਕਰਨਾ ਹੈ ਮੈਂ ਤਹੀਂ ਕਰਨਾ ਐ ਕੰਮ ਕਰਨੇ ਤਾਂ ਠੱਕੇ ਕੰਮ ਕਰ ਲੈ ਰੋਟੀਆਂ ਤੇਰਾ ਪਿਆ ਪਕਾਉਗਾ ਮੈਂ ਨਹੀਂ ਕਰਾਂ ਮੈਂ ਨਹੀਂ ਲਾਣਾਂਗਾ ਅੱਜ ਲਾ ਕੇ ਖਵਾ ਦੇ ਤੂੰ ਇਹਨਾਂ ਨੂੰ ਬੱਸ ਮੈਂ ਤਾਂ ਨਹੀਂ ਪਕਾਉਂਦੀਗੀ ਪਕਵਾ ਕੇ ਵੀ ਇੱਥੋਂ ਹੀ ਛੱਡਣੀਆਂ ਅੱਜ ਮੈਂ ਨਹੀਂ ਲਾਣਾਂਗਾ ਫਿਰ ਐਂ ਕਰਦੀ ਰਹਿੰਦੀ ਬੋਲਦੀ ਰਹਿੰਦੀ ਜਦੋਂ ਕਦੋਂ ਚੱਲ ਪਤਾ ਬਾਹਰ ਚੱਲ ਉੱਥੇ ਚੰਗਾ ਜਾਦਾ ਦੀ ਕੋਲ ਪੱਜਾ ਬਹੁਤ ਸਾਰੀ ਤੇੜੀ ਕੋੜ ਕੋੜ ਲੱਗੇ ਰਿੱਤੇ ਨਾ ਕੋਈ ਗੱਲ ਨਾ ਕੋਈ ਬਾਤ ਹੈਲੋ ਹਾਂਜੀ ਵਧੀਆ ਏ ਤੁਸੀਂ ਸੁਣਾਓ ਕੀ ਹਾਲ ਆ ਹੋਰ ਬਸ ਠੀਕ ਆ ਮੈਂ ਕੀ ਸੁਣਾਵਾ ਮੇਰੇ ਤਾਂ ਸੱਸ ਬੜਾ ਪਰੇਸ਼ਾਨ ਕਰੀ ਖੜੀ ਆ ਯਾਰ ਪਰਿਵਾਰ ਮੈਨੂੰ ਜਮਾਂ ਚੰਗਾ ਨਹੀਂ ਲੱਗਦਾ ਏ ਕਿਉਂ ਕੀ ਹੋਇਆ ਮੈਨੂੰ ਯਾਰ ਦੁਖੀ ਬੜਾ ਕਰੀ ਜਾਂਦੇ ਰਹਿੰਦੇ ਸਾਰੀ ਦਿਹਾੜੀ ਕੰਮ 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 ਮੈਂ ਕੀ ਕਰਾਂ ਮੈਨੂੰ ਸਮਝ ਨਹੀਂ ਆਉਂਦੀ ਚੱਕ ਦੇ ਫੱਟੇ ਕੀ ਕਰਾ ਮੈਨੂੰ ਤਾਂ ਸਮਝ ਹੀ ਨਹੀਂ ਕੋਸਾਂ ਦੇ ਯਾਰ ਸਾਰੀ ਦਿਹਾੜੀ ਦਿਮਾਗ ਖਾਂਦੀ ਰਹਿੰਦੀ ਓ ਬੁੜੀ ਐ ਅੱਛਾ ਹੋਰ ਐ ਕਰੇ ਹਾਂਜੀ ਕੱਲ ਨੂੰ ਅਮਰ ਤੇਰੇ ਕੋਲੋਂ ਮਿਲਣਾ ਅੱਛਾ ਸਮਾਨ ਫੜਾ ਜੂਗਾ ਕਿਵੇਂ ਮੈਂ ਤੇਰੀ ਗੱਲ ਨਹੀਂ ਸਮਝੀ ਯਾਰ ਕੱਲ ਨੂੰ ਮੇਰੇ ਸਮਾਨ ਤੇ ਹੀ ਦੋ ਬਰੇ ਆਵਾਜ਼ ਆਉਂਦਾ ਠੀਕ ਹੈ ਅੱਛਾ ਜੀ ਕੀ ਚਾਹ ਚੁਭਾਗੇ ਨਹੀਂ ਤੁਸੀਂ ਆਜੋ ਤੁਸੀਂ ਆਜੋ ਜੇ ਨਾਲ ਮੈਨੂੰ ਸਮਾਨ ਫੜਾਜੇ ਜੇ ਨਾਲ ਮਿਲਜੋ ਜੇ ਠੀਕ ਆ। ਮਤਲਬ ਲੋ ਕਿਵੇਂ ਪਾਉਣਾ ਸਮਾਨ ਵੀ ਚਾਚੂ ਚ ਕੁਛ ਵੀ ਪਾ ਦਿਆਂ। ਹੋ ਜੂਗਾ ਕੰਮ ਆਪਣਾ ਕੰਮ ਹੋ ਜੂ। ਕੰਮ ਹੋ ਜੂ ਤੁਹਾਨੂੰ। ਠੀਕ ਆ ਜੀ ਠੀਕ ਆ। ਚਲੋ ਤੁਹਾਡੇ ਹੀ ਸਾਥ ਆ ਮੈਨੂੰ ਠੀਕ ਆ ਜੀ ਓਕੇ। ਠੀਕ। ਠੀਕ। ਅੱਜ ਟਪਕਾਉਣੀ ਆ ਮੈਂ 부ੜੀ ਦੇਖੀ ਚੱਲ। ਕਾਦੀ ਗੱਲ ਆ ਭਰਾਵਾ। ਖੇਤ ਕਿੱਥੇ ਖੜ ਦਪਹਿਰ ਆ ਗਿਆ ਨਾ ਰੋਟੀ ਨਾ ਪਾਣੀ। ਪਤਾ ਨਹੀਂ ਕੀ ਗੱਲ ਆ। ਇਹ ਦੋ ਦੋ ਬੁੜੀਆਂ ਹੁਣ ਘਰ ਚ ਬੁਰਾ ਹਾਲ ਆ। ਦੱਸ। ਕੀ ਕਰ ਗਏ ਹੁਣ ਉਹ ਬੇਬੇ ਹਾਂ ਉਹ ਕਿੱਥੇ ਦੀਪੂ ਕਿੱਧਰ ਗਈ ਉਹ ਤੁਹਾਨੂੰ ਪਤਾ ਨਹੀਂ ਕਿ ਕਿਧਰ ਦਪਹਿਰਾ ਆਇਆ ਪਿਆ ਹੈ ਹੈ ਕਿਹੜੇ ਮੇਲ ਦਾ ਕਾਂ ਕਾਂ ਅੱਖ ਨਿਕਲਦੀ ਤੈਨੂੰ ਪਤਾ ਹੀ ਹੈ ਤੇ ਮੈਂ ਹਾਂ ਮੈਂ ਤਾ ਕੀ ਕਰ ਗਏ ਕੀ ਕਰ ਗਏ ਹਾਂ ਭੁੱਖਾ ਦੇ ਆਇਆ ਮੈਂ ਉੱਥੇ ਬੈਠਾ ਮੈਂ ਤੇ ਤੂੰ ਦੀਪੂ ਨੂੰ ਕਹਿੰਦੇ ਰੋਟੀ ਬਣਾ ਦੇ ਕਿ ਤੈਨੂੰ ਵਿਆਹ ਕਦੇ ਹੱਸ ਕੇ ਖਾਇਆ ਤੇ ਤੈਨੂੰ ਕਹਿਦਾ ਰੋਟੀ ਬਣਾ ਰਿਹਾ ਵੇ ਤੂੰ ਚਾਹ ਪਾਣੀ ਦੇ ਦੇ ਵੇ ਕਰ ਤੂੰ ਰੋਟੀਆਂ ਕਿ ਤੂੰ ਨਹੀਂ ਆਈ ਤੂੰ ਬਣਾ ਦਿੰਦੀ ਕੀ ਪਤਾ ਕੀ ਹੋਇਆ ਢਿੱਲੀ ਹੈ ਕਿਉਂਕਿ ਦੇਮੈਂ ਮੈਂ ਤਾਂ ਆਪ ਬਿਮਾਰ ਹਾਂ ਬਾਕੀ ਯਾਨੀ ਤੈਨ ਮੈਂ ਵਾਹੇ ਕਾਤੇ ਮਾਰੇ ਨੀ ਰੋਟੀਆਂ ਮੈਂ ਤੈਨ ਪਕਾ ਕੇ ਖੋਣੀਆਂ ਤਾਂ ਚੱਲ ਕੀ ਪਤਾ ਕੀਤੀ ਦੀ ਮਸੀਏ ਕੀ ਗੱਲ ਹੋ ਗਈ ਉਹਨੂੰ ਕਿੱਥੇ ਆਹੋ ਜਾਂ ਪੁੱਛ ਲਾ ਜਾ ਕੇ ਢਿੱਲੀ ਮਸੀ ਹੋਈ ਤਾਂ ਫੇਰ ਭਾਈ ਮੈਂ ਲਾ ਦੂੰਗੀ ਨੀ ਮੈਂ ਇੱਥੇ ਤਾਂ ਨਿਪਟੜੀਆਂ ਮੈਂ ਤਾਂ ਫੇਰ ਆ ਪਕਾ ਪਕਾ ਕੇ ਥੱਕ ਗਈ ਥੋੜੀਆਂ ਰੋਟੀਆਂ ਤਾਂ ਫੇਰ ਧੋ ਧੋਤੇ ਦੇ ਖਾਖ ਦੇ ਉਹ ਬੇਬੇ ਅੱਗੇ ਵੀ ਪਕਾਉਂਦੀ ਹੁੰਦੀ ਸੀ ਤੂੰ ਕੀ ਖਾਸ ਗੱਲ ਆ ਤੂੰ ਐ ਮੈਂ ਤੂੰ ਵੀ ਨਾ ਹੈਂਡ ਕਰਨ ਲੱਗ ਗਈ ਉਹਦੇ ਆਈ ਤੂੰ ਬਤਨੇਗਾ ਤਾਂ ਲੱਤਾ ਮੈਂ ਹਾਂ ਤੂੰ ਮੈਨੂੰ ਗੋਡੇ ਮੇਰੇ ਤੂੰ ਫੇਰ ਮੈਂ ਤਾਂ ਵੇ ਤੈਨੂੰ ਪਤਾ ਨਹੀਂ ਗੋਲੀਆਂ ਕਿੰਨੀਆਂ ਖ ਚਲੋ ਉਹ ਤਾਂ ਠੀਕ ਆ ਪਰ ਰੋਟੀ ਤੇ ਚਾਹੀਦੀ ਟਾਈਮ ਸਰ ਜੇ ਰੋਟੀ ਨਾ ਮਿਲੇ ਬੰਦਾ ਕੀ ਕਰੇ ਫਿਰ ਪਹਿਲਾਂ ਰੋਟੀ ਤੂੰ ਉਹ ਤਾਂ ਮੰਗਿਆ ਕਰ ਮੇਰਾ ਰੋਟੀ ਜਿੰਦਾ ਹੱਕ ਨਹੀਂ ਮੈਂ ਤਾਂ ਹੁਣ ਤੱਕ ਤੈਨੂੰ ਪਾਲ ਤੱਕ ਲੋਸਦਾ ਵਿਆਹ ਤਾ ਮੇਰਾ ਤਾਂ ਇੰਨਾ ਕੰਮ ਸੀ ਮੈਂ ਤੇਰਾ ਕਰਤਾ ਉਹਦੇ ਕੋਲੇ ਜਾ ਉੱਠ ਕੇ ਕਿੱਥੇ ਆਉਂ ਉਹਦੇ ਦੇ ਅੰਦਰ ਪਈ ਹੋਣੀ ਜਾ ਕੇ ਦੇਖ ਲੈ ਪੰਜਾ ਛੱਡ ਇਹ ਕਿੰਮੋਂ ਇੰਨਾ ਪਈ ਹੋਣੀ ਹੈ ਕਿਹੜਾ ਕੋਈ ਫਿਕਰ ਆ ਪਸੰਦੀਪ ਨਾ ਪਸੰਦੀਪ ਹਾਂਜੀ ਹਾਂਜੀ ਉਹ ਕਿਵੇਂ ਆ ਆਹਾਂ ਠੀਕ ਟਿੱਖੜ ਦੇ ਪਹਿਰੇ ਆ ਗਿਆ ਰੋਟੀ ਨਾ ਰੋਟੀ ਨਾ ਕਿ ਹੋਰ ਗਈ ਹਾਂ ਆ ਕਿਦਾਂ ਗੱਲਾਂ ਗੱਦੀ ਕਰੀ ਜੰਨੀ ਤੂੰ ਕੋਈ ਨਹੀਂ ਇਹ ਤਾਂ ਮਾਸੀ ਦਾ ਮੁੰਡਾ ਸੀਗਾ ਕਿਹੜਾ ਮਾਸੀ ਦਾ ਮੁੰਡਾ ਬੀਬੀ ਦਾ ਘਰ ਢਲੀ ਆ ਕਿਤੇ ਹੋਰ ਗਈ ਦੀ ਤੂੰ ਮੌਜ ਨਾ ਗੱਲਾਂ ਮਰੀ ਜੰਨੀ ਤੂੰ ਇੱਥੇ ਬੈਠੀ ਹੈ ਮੇਰਾ ਸਰਦਾਰ ਹੁੰਦਾ ਸੀ ਫੋਨ ਦਿਖਾ ਕੀਦਾ ਮੈਨੂੰ ਕੋਈ ਕਿਸੇ ਦਾ ਨਹੀਂ ਆਇਆਗਾ ਕਹਿੰਦਾ ਹੈ ਨਹੀਂ ਤੂੰ ਤੇ ਕਹਾਂ ਤੈਨੂੰ ਪਤਾ ਨਹੀਂ ਲੱਗਦਾ ਮੈਨੂੰ ਆ ਪਤਾ ਬੰਦਾ ਜੋ ਹਾਂ ਬੋਲਦਾ ਕਹਿੰਦਾ ਲੈਦਾ ਬੋਲਦੀ ਜੰਨਾ ਰਹਿਣਾ ਹਾਂ ਨਾ ਬੰਦਾ ਕਹਿੰਦਾ ਉਹ ਅਖਿਆਲ ਹਾਂ ਤੈਨੂੰ ਆ ਦਿਖਾ ਅੱਗ ਗੀਂਡ ਕਰਦਾ ਕਿਸੇ ਦਾ ਨਹੀਂਗਾ ਹਾਂ ਉਈ ਲੱਗਦਾ ਕੋਈ ਟੱਕਰ ਦੇ ਮਾਰ ਆਇਆ ਪਿਆ ਮੈਂ ਬੰਦੇ ਰੋਟੀਆਂ ਖਾਣੇ ਨਾਲੇ ਕਿਹਨਾਂ ਤੇਰੇ ਮਾਂ ਨੇ ਲਾ ਸਕਦੀਗਾ ਮੈਨੂੰ ਕਹਿ ਦੇ ਮੈਂ ਸਾਰਾ ਸਿਆਪਾ ਕਰਕੇ ਪਈਆਂ ਮੈਂ ਸਿਆਪਾ ਕਰਕੇ ਤੇ ਤੇਰੇ ਨਾਲ ਕਿਤੇ ਉਹਦੇ ਕਰਕੇ ਲੈਂਦੀ ਆ ਤੇ ਪਹਿਲੇ ਢਿੱਲੀ ਆ ਵਿਚਾਰੀ ਉਹ ਕੀ ਕਰੇ ਉਹ ਸਾਰੀ ਉਪਰ ਬਹੁਤ ਕੰਮ ਕੀਤਾ ਹੋਣੇ ਤੇ ਫੇਰ ਹੁਣ ਮੈਂ ਕੀ ਕਰਾਂ ਮੇਰੇ ਤੇ ਆਣ ਆਣ ਕੇ ਆ ਫਰ ਜਾਣਾ ਹੈ ਤੂੰ ਆ ਫਰ ਜਾਣਾ ਦੇਖ ਲੈ ਮਾਰ ਕੇ ਨਾਲੇ ਹਾਂ ਤੂੰ ਲਿਆਂਦਾ ਕਾ ਦੇਖ ਤੇ ਆ ਲਿਆਂਦਾ ਕਾ ਦੇਖ ਤੇ ਮੈਨੂੰ ਨਹੀਂ ਪਤਾ ਮੈਂ ਕਾ ਕਰਦੀ ਸੀ ਸਾਰੇ ਕੰਮ ਕਰਦੀ ਸੀ ਆ ਫੋਨ ਮੈਨੂੰ ਫੜਾ ਦੇ ਫੋਨ ਨੇ ਹਾਂ ਕਿਉਂ ਹੀ ਫੜਾਦੀ ਮੇਰੀ ਗੱਲ ਸੁਣ ਕਾਲਾ ਨਾ ਬੋਲ ਮੇਰੇ ਪਿਓ ਨੇ ਗੱਲ ਕੀਤੀ ਸੀਗੀ ਕੀ ਗੱਲ ਕੀਤੀ ਸੀ ਮੇਰੀ ਧੀ ਕੰਮ ਨਹੀਂ ਕਰ ਸਕਦੀ ਫੋਲਦਾਈ ਦਿੱਤਾ ਤੈਨੂੰ ਤੇਰੇ ਮੇਰੇ ਮੇਲ ਹੈਗਾ ਸੀਗਾ ਛੋਟੇ ਪੜ ਕਵਾ ਨੇ ਕਿਲਾ ਵਾਹ ਉਹ ਸਾਡੇ ਕੋਲ 15 ਕਿਲੇ ਪੈਈ ਹੈ ਤੈਨੂੰ ਕਾਲੇ ਨਾਲ ਲੈ ਕੇ ਆਏ ਤਾਲੀ ਨਾਲ ਨਹੀਂ ਤਾਲੀ ਨਾਲ ਪਹਿਲਾਂ ਕਰੂੰਗੀ ਮੈਂ ਦੱਸ ਹੋਰ ਕਾਲੇ ਨਾਲ ਕਰਾਂਗੀ ਆ ਲਉ ਪੀਤਾ ਮੇਰੇ ਪੀਤਾ ਪੀਤਾ ਲੋ 4 ਹੋਏਗਾ ਮਹੀਨਾ ਹੋਇਆ ਜੇ ਤੋ ਹੋਰ ਚੰਦ ਚੜਾਈ ਜੰਨੀ ਆ ਮੈਂ ਕੋਈ ਚੰਦ ਨਹੀਂ ਚੜਾਉਂਦੀ ਵਹਿਮ ਨਾ ਕਰ ਠੀਕ ਆ ਨਾ ਵਹਿਮ ਨਾ ਕਰ ਤੂੰ ਨਾਲੇ ਤੈਨੂੰ ਮੈਂ ਇੱਕ ਗੱਲ ਦੱਸਦੀ ਆ ਮੇਰ ਮਾਸੀ ਦਾ ਮੇਰੇ ਮਾਮੀ ਦਾ ਪੁੱਤ ਮਰ ਗਿਆ ਜਿਹਨੇ ਮੇਰਾ ਰਸਤਾ ਕਰਾਤਾ ਤੇਰਾ ਮੇਰਾ ਮੇਰਾ ਸੀਗਾ ਪਹਿਲੇ ਨਾਲ ਕੁਰਸੀ ਦੇ ਹੋ ਕੇ ਬਹਿ ਵੀ ਸੀ ਜੋ ਛਗਨ ਪਵਾਉਣ ਮੇਰੇ ਨਾਲ ਤੈਨੂੰ ਉਦੋਂ ਨਹੀਂ ਪਤਾ ਲੱਗਿਆ ਪਤਾ ਨਹੀਂ ਲੱਗਾ ਉਦੋਂ ਹਾਂ ਕਿਹੜਾ ਕੀਤਾ ਕਰਦਿਆ ਨੇ ਮੇਰੇ ਨੇ ਕੀਤਾ ਕਰਦਿਆ ਨੇ ਉਠੋ ਨਾ ਮੈਂ ਨਹੀਂ ਰੋਟੀਆਂ ਲੈਣੀਆਂ ਆਪਦੀ ਮਾਂ ਨੂੰ ਕਹਦੇ ਲਾ ਦੂਗੀ ਬਾਪਾ ਸੁਣ ਲੈ ਕਿਤੇ ਹੋਰ ਨਾ ਵੇ ਤੂੰ ਕੱਪਾ ਹੋ ਜਾਏ ਤੇ ਤੂੰ ਮੜਾ ਜਾ ਤੂੰ ਮੈਂ ਨਹੀਂ ਲਾਉਣਾ ਹਾਂ ਫੇਰ ਗੱਲ ਨਵੇੜੀ ਬਸ ਆਪਦਾ ਤੁਹਾਡੀ ਮਾਂ ਤੋਂ ਲਾ ਕੇ ਖਾਇਆ ਕਰ ਲਓ ਪੀਤਾ ਮੇਰਾ ਚਲ ਰੋਟੀਆਂ ਲੈ ਕੱਬ ਦੀ ਕੀ ਹੈ ਹਾਂਜੀ ਕਿਵੇਂ ਹੋ ਆ ਜਾ ਬਾਹਰ ਸਮਾਂ ਮੇਰਾ ਹੋ ਕੇ ਅੱਛਾ ਚੱਲ ਮੈਂ ਵੀ ਚਾਹ ਬਣਾਉਣ ਲੱਗਦੀ ਦੋ ਮਿੰਟ ਰੁਕ ਜਾ ਕੋਈ ਹੈ ਤਾਂ ਨਹੀਂ ਗਲੀ 'ਚ ਮੈਂ ਨਵੇੜਦੀ ਇਹਨਾਂ ਦੇ ਟੈਂਟਾਂ ਦੋ ਮਿੰਟ ਰੋਕ ਲਿਆ ਹਾਂਜੀ ਕਿਵੇਂ ਹੋ ਠੀਕ ਆ ਮੱਠੀ ਨਾਲ ਚਾਹ ਜਬਾਦੀ ਠੀਕ ਹੈ ਜੀ ਧਿਆਨ ਨਾ ਜਾਇਓ ਜੀ ਮੈਂ ਨਵੇੜਦੀ ਹਾਂ ਜਿਹਨਾਂ ਦਾ ਜੱਬ ਲਉਪੀਤਾ ਸੀ ਫੜ ਕੇ ਮੇਰਾ மூ காரி புடி தான் டபக்காங்க டெலிவரி ரோட்டங்க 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 டெலிவா ਲੋਬੀ ਤਾਂ ਫੜ ਕੇ ਇੰਨਾ ਨੇ ਮੇਰਾ ਚਾਪਤੀ ਵੀ ਕੋ ਲੱਗੀ ਪਾਉਣ ਤੇ ਮਾਂ ਕੇ ਹੀ ਲੈ ਪਿਆ ਅੱਜ ਵੇਖੇ ਸੰਦੇ ਨਾਲ ਇਹ ਥੋੜੀ ਨਾਲ ਪੰਜ ਮਿੱਠਾ ਪਾ ਦਿਆ ਹੋਰ ਈ ਲਖੀਰਲੀ ਚਾਹ ਮੈਂ ਕੋਈ ਨਹੀਂ ਗੁੱਡੀਆਂ ਥੋੜਨਾ ਲਾਉ ਪੀਤਾ ਫੜ ਕੇ ਲੈ ਪੀਓ ਚਾਹ ਜੀ ਹਾਂਜੀ ਆਹ ਲਓ ਚਾਹ ਲੈ ਲਓ ਜੀ ਸਾਰੇ ਹਾਂਜੀ ਹਾਂਜੀ ਆਹ ਲਓ ਫੜੋ ਚਾਹ ਵਾਹ ਜੀ ਵਾਹ ਆਏ ਸਰਕਾਰ ਆਲੋ ਬੜੀ ਖੁਸ਼ ਲੱਗਦੀ ਐ ਇਹ ਤਾਂ ਖੁਸ਼ ਬਸ ਆਈ ਜਾ ਕਰੋ ਖੋਸ਼ਾ ਅਰੇ ਮਮਿਸ ਤੁਸੀਂ ਆਈ ਤੇ ਬਲਾ ਖੋਸ਼ਾ ਨਹੀਂ ਖੁਸ਼ ਬਸ ਤੁਹਾਨੂੰ ਵੀ ਰੱਬ ਖੁਸ਼ ਹੀ ਰੱਖੇ ਚਾਹ ਬਲਾਸਵਾ ਲਗੂਗਾ ਇੱਥੇ ਪੀ ਕੇ ਦੇਖੋ ਚਾਹ ਬਹੁਤ ਟੇਸਟੀ ਹੈ ਬੈਠ ਤੂੰ ਹੀ ਬੈਠ ਤੂੰ ਲੈ ਮੈਂ ਰਸੋਈ ਚ ਕੰਮ ਪਿਆ ਜੀ ਬਹੁਤ ਪਿਆ ਕੰਮ ਮੈਨੂੰ ਕੰਮ ਨਵੇੜ ਲੈ ਲੈ ਨਹੀਂ ਬਹਿ ਜਾ ਨਾ ਹੋਣੀ ਕੋਈ ਨਾ ਫੇਰ ਸਹੀ ਹੋਰ ਬਹਿ ਜਾ ਦੋ ਮਿੰਟ ਨਹੀਂ ਨਹੀਂ ਕੋਈ ਨਾ ਤੁਸੀਂ ਚਾਹ ਪੀਓ ਮੈਂ ਰਸੋਈ ਚ ਕੰਮ ਨਵੇੜ ਲਾਵਾਂ ਠੀਕ ਆ ਆਏਗਾ ਮੁੰਡਾ ਬਸ ਕਰਦਾ ਕਿ ਕੰਮ ਆ ਤੈਨੂੰ ਚਲੋ ਕੋਈ ਨਹੀਂ ਆਈ ਰਿਆ ਕਰ ਸਰ ਕੋਈ ਨਾ ਹਮੇਸ਼ਾ ਖੁਸ਼ ਹੀ ਰਹਿਣਾ ਮੈਂ ਟੈਨਸ਼ਨ ਨਾ ਲਾਓ ਤੁਸੀਂ ਵੇ ਪਤਾ ਇੰਨੀ ਖੁਸ਼ ਰਵੇ ਤਾਪ ਤੱਕ ਜਗ ਜਿਤ ਲਾਂਗੇ ਇੰਨੀ ਖੁਸ਼ ਤੇ ਕੀ ਲੈਣਾ ਮੋਬਾਈਲ ਫੋਨਾਂ ਤੋਂ ਕਿਦਾਂ ਉਹਦੇ ਨਾਲ ਆ ਗਈ ਕਿਤੇ ਉਹ ਜਿਹੜਾ ਮੈਨੂੰ ਸਾਰਾ ਕੁਝ ਫੋਨ ਫੜ ਮਾਮੇ ਦੇ ਮੁੰਡੇ ਦਾ ਫੋਨ ਆ ਆ ਮੇਰੀ ਕਾਚੀ ਦਾ ਫੋਨ ਆ ਮਟਾਈ ਦਾ ਫੋਨ ਆ ਸਾਰੇ ਜਿਹੜੀ ਆ ਕੰਮ ਨਹੀਂ ਬਫਾ ਸਮਝਾਈਦਾ ਹੁਣ ਕੀ ਕਰਗੇ ਹਾਂ ਚਾਵਾ ਸੇ ਪੁੱਤ ਤਾਂ ਜੀ ਨੇ ਮਾਰ ਕੇ ਤੇ ਦੀ ਰੱਖਿਆ ਕਰ ਤੂੰ ਨਾ ਬੋਲਾ ਕਰ ਜਾ ਨਹੀਂ ਜੀ ਮੈਂ ਨਹੀਂ ਬੋਲਦੀ ਚਾ ਚੰਗਾ ਹੋ ਗਿਆ ਮੇਰੇ ਪੁੱਤ ਨੇ ਸਮਝਾ ਲਈ ਸਿਆਣੀ ਹੋ ਗਈ ਅੱਜ ਹੋਈ ਚਾਹ ਨਾ ਕੁਝ ਨਹੀਂ ਸੀਗਾ ਬਸ ਉਹ ਦੇਖਾ ਕੇ ਕਰਾਇਆ ਨਾ ਵੀ ਪੁੱਤ ਬਾਲੇ ਕਰਮਾ ਵਾਲਾ ਤੂੰ ਜੀ ਨੂੰ ਇੰਨੀ ਸੋਹਣੀ ਬਹੂ ਥਿਆ ਗਈ ਹੈ ਹੈਂ ਥੋੜੀ ਜਿਹੀ ਕੜਤਾਂ ਜੀ ਲੱਗਦੀ ਮੈਨੂੰ ਮੈਨੂੰ ਐ ਲੱਗਦੀ ਕੋਈ ਨਹੀਂ ਲੱਗਦੀ ਐ ਮੈਂ ਤਾਂ ਤਜਾਬ ਬੰਦਾ ਮੈਂ ਤਾਂ ਲਪਿੰਦੀ ਤੇ ਤਜਾਬ ਕਰ ਫਿਰ ਤਜਾਬ ਕਰ ਤਜਾਬ ਮੈਂ ਤਾਂ ਤਜਾਬ ਜਾਂ ਵੀ ਬੰਦਾ ਨਾ ਮੇਰ ਤਾਂ ਉਹ ਮੇਠਾ ਮੁਰਾ ਚਾਜ ਜਾਲਿਆ ਕਰੋ ਪਾਇਆ ਕਰੋ ਬੇਦੇ ਉਹੀ ਗੱਲ ਹੈ ਪੇ ਪੁੱਤ ਤੁਸੀਂ ਵੇਖ ਲਿਓਣੀ ਵੇਖ ਕੇ ਲਿਆ ਕਰੋ ਮੈਨੂੰ ਤਾਂ ਪਤਾ ਨਹੀਂ ਮੈਂ ਤਾਂ ਮੇਤੂੰ ਇਤਿਆਬ ਬੰਦਾ ਤੇ ਮੈਂ ਤਾਂ ਨਾ ਕਾਜਾ ਜਜ ਮਜਦਾ ਮੈਂ ਤਾਂ ਤਾਂ ਨਹੀਂ ਪੀਂਦਾ ਉਹ ਤਾਂ ਐ ਹੋਈ ਪਈ ਜੀ ਫੀ ਪਈ ਜੀ ਕੋਕੜਾ ਸਰ ਜੀ ਜੀਚਾ ਬਈ ਚੱਕਰ ਜੇ ਆ ਗਿਆ ਹਾਂ ਉਹ ਕੋਈ ਗੱਲ ਬਾਪੂ ਨੂੰ ਲਾਦਾ ਉਹੀ ਲੱਗਦਾ ਵੀ ਹੈ ਹਾਂ ਵੈਸੀ ਲੱਗਦਾ ਵੇ ਸਵਾਰ ਕੇ ਧਿਆਨ ਨਾਲ ਪੀ ਕੇ ਵੇਖ ਲਓ ਇੱਕ ਘਬਰਾਹਟ ਦੀ ਮੈਨੂੰ ਹੁੰਦੀ ਆ ਦੇ ਹੈ ਪਤਾ ਨਹੀਂ ਲੱਗਦੀ ਮਤੇ ਦੇ ਵਿੱਚ ਵੇ ਵੇਖ ਲਓ ਸਵਾਰ ਕੇ ਚਾ ਰੱਖ ਤੇ ਜਾਖਣੇ ਤਾਂ ਕੁਝ ਹੋਰ ਤਾਂ ਨਹੀਂ ਪਾ ਕੇ ਦੇਗੀ ਆ ਬਾਬਾ ਹੋਰ ਕੋਟਾਂ ਪੀ ਕੇ ਦੇਖੀ ਮੈਂ ਚੱਲੇ ਹਲਾ ਆ ਵੀ ਦੇਖੀ ਕਿ ਤੇ ਖਾਣਾ ਕੋ ਮਿੱਠਾ ਤਾਂ ਨੇ ਘੱਟ ਕੇ ਦੇ ਮਿੱਠਾ ਤਾਂ ਠੀਕ ਆ ਆ ਦੇਖੀ ਦੇਖੀ ਦੇਖ ਕੇ ਤਾਂ ਸਹੀ ਮੜਾ ਜਾ ਆ ਮੈਂ ਤਾਂ ਕਬਰਾ ਹਾਂ ਦਾ ਧੀ ਮੈਂ ਓਏ ਓਏ ਮੈਨੂੰ ਆ ਵੇ ਪੁੱਤ ਤੁਹਾਨੂੰ ਕੁਸਪਾ ਤ ਦਿੱਤਾ ਜਾ ਵੱਡੀ ਦੀ ਨੇ ਮਾ ਸਾਰੀ ਠੀਕ ਆ ਆਪਣਾ ਆ ਤਾਂ ਪੀ ਉਹ ਤਾਂ ਮੈਂ ਤਾਂ ਲਾਦਾ ਮਾਰਦਾ ਆਓ वो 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 नहीं हो सकता नहीं जानता मैं तांगा नहीं करना नहीं करना हाय ये मेरे पतता हाय ये तो हो गया मेरे पतता मेरे ने हो गया ਮੇਰਾ ਬੱਚਾ ਕਿੱਥੇ ਗਿਆ? ਉਹ ਬਾਪੂ, ਉਹ ਬਾਪੂ ਕਿੱਥੇ ਆ? ਬਾਪੂ ਵੇ ਬੱਚੇ ਤੈਨੂੰ ਮੈਂ ਕੀ ਕਰਾਂ ਵੇ? ਹੋ ਵੇ ਬੇਬੇ ਮੇਰਾ ਬੇਬੇ ਮੇਰਾ ਬੇਬੇ ਮੈਂ ਬੇਬੇ ਵਿਚਾਰਾ ਮੇਰਾ ਨਬੇ ਵਿਚਾਰਾ ਮੈਂ ਕੀ ਕਰਾਂ ਮੈਂ ਪਤਾ ਉਹ ਬਾਪੂ ਉਹ ਬਾਪੂ ਹੋ ਬਾਪੂ ਇਹ ਕਿਹੜੇ ਘਰ ਤੋਂ ਪਿੱਛੇ ਮਾਰਦਾ ਨਹੀਂ ਮੇਰਾ ਪੁੱਤ ਜਾਵੰਡੀ ਨੇ ਬੱਬੂ ਇਹ ਪੁੱਤ ਮੈਂ ਤੈਨੂੰ ਕਿੰਚੋਲਾ ਪੂਵੇ ਬੱਬੂ ਬੱਬੂ ਵੇ ਮੈਂ ਨਹੀਂ ਵੇ ਸਮੇਂ ਰੋਣਾ ਮੇਰਾ ਮਾਰਦਾ ਵੇ ਘਾਤੀ ਜਾਂਦਾ ਜਾਵੰਡੀ ਹੈ ਹਾਏ ਵੇ ਉੱਠੋ ਤੁਸੀਂ ਵੀ ਹਾਏ ਗੁੜਾ ਤਾਂ ਮਰ ਗਿਆ ਦੇਖਣੇ ਦਿਓ ਵੇ ਆਪਣਾ ਤਾਂ ਘਾਰੀ ਪੱਟਿਆ ਗਿਆ ਵੇ ਜਾਵੰਡੀ ਦੇ ਗੋ ਮਰ ਗਏ ਵੇ ਮੈਨੂੰ ਫੋਨ ਫੜਾ ਵੇ ਮੈਂ ਲਾਵਾਂ ਕੁਸ ਨੂੰ ਮੈਂ ਤਾਂ ਮੈਂ ਨੰਬਰ ਰੱਖਿਆ ਸੀ ਮੈਂ ਨੰਬਰ ਕਰ ਦਿਆਂ ਹੈ ਆਪ ਆਪ ਹੀ ਤਾਂ ਨੰਬਰ ਲਿਖਾਵਾ ਆ ਵੇ ਕੋਈ ਸਦਾ ਨੰਬਰ ਲਿਖਿਆ ਹੋਇਆ ਹਵਾਸ ਕਾਪੀ ਤੇ ਵੇ ਮੈਨੂੰ ਫੋੜਾ ਮੈਂ ਕੋਈ ਸਦਾ ਫੋਟਰਾ ਵੇ ਆਪ ਆਪ ਫੜਾ ਫੜਾ ਮੈਨੂੰ ਕੋਈ ਸਦਾ ਨੰਬਰ ਲਾਵਾ ਵੇ ਮੈਨੂੰ ਫੋਨ ਦੇ ਦਿਓ ਵੇ ਮੈਂ ਦੇ ਕੋਈ ਕੋਲਾ ਬਾਈ ਕੇ ਲਾ ਦੂ ਵੇ ਮੈਨੂੰ ਫੋਨ ਫੜਾ ਦੇ ਕੋਈ ਵੇ ਆਪਿਆ ਨੰਬਰ ਵੇ ਮੈਨੂੰ ਪੁਲਸ ਵਾਲਾ ਨੂੰ ਲਾ ਲੈ ਦੇ ਵੇ ਪੁੱਤ ਤੇਰੇ ਗੀਜੇ ਤੇ ਕੱਢਦਾ ਪਊ ਵੇ ਵਿਆਹਤ ਵੇਲੇ ਵੀ ਤੂੰ ਹੀ ਕੰਮ ਆਇਆ ਵੇ ਹਾਏ ਤਾਨੇ ਜੀਰਨ ਤਾਲੀ ਹਾਏ ਹਾਏ ਬੁੱਸ ਹਾਈ ਬੁੱਸ ਚਲਦੀ ਆਜੋ ਮੇਰਾ ਬੁੱਤ ਮਾਰਤਾ ਨੂਨੇ ਜਾਰ ਦੇਤੀ ਸਾਡੇ ਸਾਰੇ ਟੱਬਰ ਨੂੰ ਅਸੀਂ ਲੁੱਟੇਗੇ ਆਏ ਆਏ ਨਹੀਂ ਮੇਰਾ ਬਤਮਾਰਤਾ ਨਹੀਂ ਮੈਂ ਕੀ ਕਰਾ ਹੋਣਾ ਨੂ ਮੈਂ ਬੁੱਤ ਮੈਂ ਤਾਂ ਕਿਸੇ ਨੂੰ ਦੱਸਣ ਜੇ ਅਗਰੀ ਨਹੀਂ ਵੇ ਮੇਰਾ ਤਾਂ ਡਾ ਹਾਂ ਇਹ ਕਹ ਰਾ। ਇਹ ਹੋ ਗਿਆ। ਇਹ ਗੱਲ ਹੋ ਗਈ ਮਾਤਾ। ਮਾਤਾ ਤੂੰ ਇਹ ਫੋਨ ਕੀਤਾ ਹੀ? ਹਾਂਜੀ ਵੀਰ ਜੀ ਮੈਂ ਹੀ ਕੀਤਾ ਸੀਗਾ ਜੀ ਵੇਖੋ ਮੇਰੇ ਪੁੱਤ ਨੂੰ ਪਤਾ ਨਹੀਂ ਕੀ ਹੋ ਗਿਆ ਜੀ ਮੂੰਹ 'ਚ ਛੱਗ ਆਈ ਜਾਂਦੀ ਐ। ਇਹ ਤਾਂ ਡੱਡ ਹੋ ਗਿਆ ਬਈ। ਹਾਏ ਪੁੱਤ ਕੀ ਹੋ ਗਿਆ ਇਹ ਡੱਡ ਕਿਵੇਂ ਹੋ ਗਿਆ? ਉਹ ਤਾਂ ਬਜ਼ੁਰਗ ਕਿਵੇਂ ਪਿਆ? ਉਹ ਵੇਖ ਲਓ ਜੀ। ਹਾਏ। ਹਾਏ ਸਾਡਾ ਤਾਂ ਘਰ ਜਾਮਾ ਉੱਝੜ ਗਿਆ। ਹਾਏ। ਇਹ ਦੋਨਾਂ ਕੀ ਹੋ ਗਿਆ? ਹੁਣ ਮੈਂ ਕੀ ਕਰਾਂ? ਕੀ ਖਾਤਾ ਸੀ ਇਹਨਾਂ ਨੇ ਮਾਤਾ ਜੀ? ਇਹ ਨਾਵੇਂ ਨੂਨ ਐ। ਨੂੰ ਚਾਹ ਪਈ ਆ ਜੀ ਮੈਨੂੰ ਨਹੀਂ ਪਤਾ ਹੋਰ ਕੀ ਪੀਣਾ ਕੀ ਨੇ ਪਈ ਆ ਚਾਹ ਨੂਣ ਹੈ ਚਾਹ ਕਰਕੇ ਦਿੱਤੀ ਸੀ ਸਾਨੂੰ ਤਿੰਨਾਂ ਨੂੰ ਅਸੀਂ ਇੱਥੇ ਬੈਠੇ ਸੀਗੇ ਜੀ ਯਾਰ ਆ ਕੀ ਹੋ ਗਿਆ ਇਹ ਯਾਰ ਕੋਈ ਕੌਣ ਕਹੜਾ ਪਿੰਡਾ ਸਾਡੇ ਨਾਲ ਹੀ ਆ ਘਰ ਯਾ ਕਾਂਦਰਾ ਕੰਦਸਰ ਨਾਲ ਜੀ ਮਾਤਾ ਜੀ ਵਾਇਸ ਸੁਣ ਕੇ ਆ ਜੀ ਮੈਂ ਤੇ ਅੱਗੇ ਦੇਖਿਆ ਤਾਂ ਐ ਇਹ ਤਾਂ ਬਹੁਤ ਮਾੜੀ ਗੱਲ ਆ ਯਾਰ ਥੋਏ ਅੰਦਰ ਬਜ਼ੁਰਗ ਵੀ ਮਾਰ ਮਰ ਗਿਆ ਹੈ ਮਾਤਾ ਨੇ ਬਸ ਪੁੱਤ ਸਾਡਾ ਤਾਂ ਘਰ ਬਟਿਆ ਗਿਆ ਇੱਕੋ ਹੀ ਪੁੱਤ ਚਾਹ ਦੇਚ ਨਾ ਪਾ ਕੇ ਪਹਿਲਾਂ ਵੀ ਕੋਈ ਲੜਾਈ ਰੂਹ ਹੁੰਦੀ ਸੀ ਇਹਨਾਂ ਦੇ ਘਰੇ ਇਹਨਾਂ ਦੇ ਤਾਂ ਹੀ ਸਿਆਪਾ ਪਿਆ ਹੀ ਰਹਿੰਦਾ ਸੀ ਹੁਣ ਮੈਂ ਕੀ ਦੱਸਾਂ ਫੇਰ ਤਾਂ ਕੋਈ ਗਲਤ ਕੰਮ ਕੀਤਾ ਹੈ ਹਾਂ ਜਿੰਨੇ ਦਿਨ ਚੀਕ ਝੈੜਾ ਸਾਡੇ ਨਿੱਕੇ ਨੂੰ ਕਿੱਥੇ ਮਾਤਾ ਜੀ ਤੁਹਾਡੇ ਨੂੰ ਕਿੱਥੇ ਕਿਤੇ ਫਿਰਦੀ ਹੋਣੀ ਆ ਵੇ ਭਾਈ ਮੈਨੂੰ ਕੀ ਪਤਾ ਕਿਤੇ ਸਾਡਾ ਤਾਂ ਗੁੱਲਦਾ ਹੀ ਵਾ ਗੁੱਲ ਕਰ ਗਈ ਅਇਤੇ ਫੋਨ ਤੇ ਲੱਗੀ ਪਈ ਹੋਣੀ ਕਿਸੇ ਨਾਲ ਬੈਠੀ ਤੁਸੀਂ ਅੰਦਰ ਬੈਠੇ ਮौज ਨਾਲ ਫੋਨ ਕਰੀ ਜਾਂਦੇ ਸਾਨੂੰ ਪਤਾ ਨਹੀਂ ਤੁਹਾਡੇ ਘਰੇ 2 ਲੱਖਾਂ ਪਈਆਂ ਕੀ ਹੋਇਆ 2 ਲੱਖ ਕੀ ਹੋਇਆ ਤੈਨੂੰ ਹੋਏ ਤਾਂ ਨਹੀਂ ਪਤਾ ਤੈਨੂੰ ਆਂਟੀ ਗੌਂਡੀ ਤਾਂ ਤੁਹਾਡੇ ਘਰੇ ਆ ਗਏ ਇਹਨੂੰ ਘਰੇ ਨਹੀਂ ਬੈਠੀ ਨੂੰ ਪਤਾ ਨਹੀਂਗਾ ਤੈਨੂੰ ਪਤਾ ਹੀ ਨਹੀਂ ਗੱਲ ਕੀ ਹੋਈ ਹੈ ਸਤਾ ਪਤਾ ਤੈਨੂੰ ਹੋਈ ਜਾਂਦੀ ਹੈ ਤੇਰੇ ਸਸਰ ਹੋਈ ਜਾਂਦੀ ਆਂਟੀ ਗੌਂਡੀ ਤੁਹਾਡੇ ਘਰੇ ਆਏ ਬੈਠੇ ਪੁਲਿਸ ਤੁਹਾਡੇ ਘਰੇ ਆ ਗਈ ਤੈਨੂੰ ਹੋ ਜਾ ਪਤਾ ਨਹੀਂ ਲੱਗੇ ਕੀ ਹੋ ਗਿਆ ਇਹ ਪਤਾ ਲੱਗੇਗਾ ਇਹਦਾ ਕੰਮ ਕੀਤਾ ਇਹਨੇ ਇਸਦਾ ਕੰਮ ਕੀਤਾਗਾ ਹਾਂ ਜੀ ਇਹਨਾਂ ਨੇ ਇਸੇ ਇਸੇ ਨੇ ਕੀਤਾ ਕੰਮ ਇਹ ਇੱਥੋਂ ਪਤਾ ਲੱਗਦਾ ਅੰਦਰ ਬੈਠੀ ਫੋਨ ਕਰੀ ਜਾਂਦੀ ਐ ਹੱਸੀ ਜਾਂਦੀ ਐ ਫੋਨ ਤੇ ਮਾਰਿਆ ਕਿਸੇ ਨੇ ਪਿਆਈ ਸੀ ਵੈ ਸਾਨੂੰ ਚਾਹ ਆ ਗਈ ਨਹੀਂ ਕੁਝ ਨਹੀਂ ਕੀਤਾ ਨਹੀਂ ਤੁਸੀਂ ਸਾਨੂੰ ਚਾਹ ਪਿਆ ਕੇ ਉਹਦੀ ਚਾਹ ਫੋਨ ਕਰਕੇ ਲੈਡੀ ਪੁਲਿਸ ਮੰਗਾ ਤੇ ਇਹਦਾ ਫਿਰ ਆਪ ਕਰਦੇ ਇਹਨਾਂ ਦਾ ਕੰਮ ਕੀ ਕਰੂ ਨਾ ਮੈਂ ਤਾਂ ਦੋ ਬੰਦੇ ਮਾਰਤੇ ਕਰੋ ਅੱਜ ਮੈਂ ਕੁਝ ਨਹੀਂ ਕਰਦੀ ਹੋਗਾ ਮੈਂ ਤੈਨੂੰ ਕਹਿੰਦਾ ਕਿ ਉਹ ਮੈਂ ਕਿਹਾ ਤੈਨੂੰ ਕਹਿੰਦਾ ਭਾਈ ਕੱਲ ਸੁਣ ਲੈ ਮੇਰੀ ਮਾਂ ਲੈਡੀ ਪੋਰਸ ਮੰਗਾ ਲੈਣੀ ਆ ਸੋਡਾ ਸਿਆਪਾ ਖਾਨਾ ਬਾਲਾ ਪਊਗਾ ਤੁਸੀਂ ਆਪ ਜੀ ਆਪ ਦੱਸ ਦਿਓ ਕਿ ਹੋਇਆ ਕਿ ਨਹੀਂ ਹੋਇਆ ਜੂਰਤ ਕਹਿੰਦੀ ਸੀ ਦੋ ਚ ਦੋਲਾ ਛੱਪੀਆਂ ਸੋਟੇ ਅੰਦਰ ਤੇ ਸਾਰੇ ਜੂਰਤ ਕਹਿੰਦੀ ਸੀ ਮੈਨੂੰ ਨਹੀਂ ਬੁਲਾਇਆ ਮਾਲ ਹੋ ਗਈ ਫਿਰ ਤੂੰ ਅੰਦਰ ਬੈਠੀ ਫੋਨ ਕਰੀ ਜਾਨੀਂ ਤੂੰ ਫੋਨ ਤੇ ਆ ਕੇ ਜਾਨੀਂ ਤੈਨੂੰ ਕੋਈ ਪਤਾ ਨਹੀਂ ਦਿੰਦਾ ਬਈ ਤੂੰ ਕਹਿੰਦੀ ਹਾਂ ਤੂੰ ਫੂੜ ਕੇ ਨਾ ਖਸਮ ਨਾਲ ਬੱਤੀ ਪੁੱਤ ਤਾ ਤੇ ਮੈਂ ਤਾਂ ਮੇਰਾ ਮਰਿਆ ਪਿਆ ਤੇਰੇ ਯਾਰ ਤੂੰ ਮੈਨੂੰ ਲਾਇਆ ਸੋਣ ਫੋਨ ਪ ਲੈਣਾ ਫੋਨ ਲੈ ਸਕਦੇ ਆ ਸੀ ਮੈਂ ਫੋਨ ਨਹੀਂ ਦੇ ਫੋਨ ਦਿਖਾ ਫੋਨ ਫੜ ਯਾਰ ਫੋਨ ਨਹੀਂ ਮੈਂ ਦੇਣਾਗਾ ਕਿਹਨੂੰ ਫੋਨ ਕੀਤਾ ਨੰਬਰ ਕਢਾਓ ਉਹਨੂੰ ਕਰੀਏ ਆਪਾਂ ਨੰਬਰ ਕਢਾਉਣੇ ਹੁਣ ਆਹ ਦੇ ਕੋਲ ਰੱਖ ਫੋਨ ਇਹ ਡਰੀਟਾ ਨਾ ਕਰਦੇ ਨੰਬਰ ਇਹ ਆਪਦੇ ਕੋਲ ਰੱਖੋ ਫੋਨ ਅੱਛਾ ਮਾਤਾ ਜੀ ਹੁਣ ਜੋ ਮਾਰਨ ਵਾਲੇ ਮਾਰ ਗਏ ਠੀਕ ਆ ਜਿਹੜਾ ਕੋ ਹੋਣਾ ਹੀ ਹੋ ਗਿਆ ਬਹੁਤ ਮਾੜੀ ਗੱਲ ਹੋਈ ਸਾਨੂੰ ਬਹੁਤ ਅਫਸੋਸ ਆ ਇਹ ਗੱਲ ਦਾ ਹੁਣ ਤੁਸੀਂ ਇਹ ਦੱਸੋ ਵੀ ਗੱਲ ਕੀ ਹੋਈ ਆ ਤੁਹਾਡੇ ਘਰੇ ਕੀ ਕਲੇਸ਼ ਰਹਿੰਦਾ ਸੀ ਕੀ ਗੱਲ ਹੋਈ ਆ ਕਾਹ ਤੋਂ ਇਹ ਕਹਾਣੀਓ ਬਣੀ ਆ ਇਹ ਤੁਹਾਡੀ ਵੀਰ ਜੀ ਮੈਂ ਤੁਹਾਨੂੰ ਕੀ ਦੱਸਾਂ ਮੈਨੂੰ ਨਹੀਂ ਪਤਾ ਫੋਨ ਤੇ ਕਿਹਦੇ ਨਾਲ ਲੱਗੀ ਰਹਿੰਦੀ ਸਾਰਾ ਦਿਨ 2-2 ਘੰਟੇ ਲੱਗੀ ਰਹਿੰਦੀ ਸੀ ਮੇਰਾ ਤਾਂ ਮੁੰਡਾ ਵੀ ਲੜਦਾ ਸੀ ਇਹਨੂੰ ਬਾਹਰੋਂ ਖੇਤੋਂ ਆ ਕੇ ਕੁੜੇ ਤੂੰ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਏ ਕੁਛ ਨਹੀਂ ਦੱਸਦੀ ਸੀ ਨਾ ਹੀ ਫੋਨ ਵਿਖਾਉਂਦੀ ਸੀ ਉਹਨੂੰ ਹੁਣ ਇੱਕ ਬੰਦਾ ਆਇਆ ਬਾਹਰੋਂ ਇਨੂੰ ਪਤਾ ਨਹੀਂ ਕੀ ਫੜਾ ਕੇ ਗਿਆ ਚਾਹ ਬਣਾਈ ਜਾਂਦੀ ਐ ਸੋਚ ਚ ਮੈਂ ਸਾਹਮਣੇ ਉੱਥੇ ਬੈੱਡ ਤੇ ਬੈਠੀ ਆ ਮੈਨੂੰ ਨਹੀਂ ਪਤਾ ਕੀ ਦਿੱਤਾ ਰੱਬ ਜਾਣੇ ਕੀ ਨਹੀਂ ਦਿੱਤਾ ਸਾਨੂੰ ਤੇ ਆ ਦੇਖ ਲੋ ਦੋ ਲੋਕ ਚਾਹ ਤੁਸੀਂ ਪੀ ਲਈ ਸਾਰੀ ਕੇ ਪਈ ਐ ਇਹਨਾਂ ਨੇ ਪੀ ਨਹੀਂ ਥੋੜੀ ਜਿਹੀ ਚਾਹ ਨਾ ਸੈਂਪਲ ਪਵਾ ਲਿਓ ਆਪਾਂ ਚਾਹ ਦਾ ਸੈਂਪਲ ਪਵਾ ਲਓ ਜੀ ਕਮਰਾ ਉਲਟੀਆਂ ਨਾਲ ਭਰਿਆ ਪਿਆ ਕੋਈ ਗੱਲ ਨਹੀਂ ਮਾਤਾ ਜੀ ਜਿਹੜਾ ਕੋਈ ਹੋਣਾ ਹੀ ਹੋ ਗਿਆ ਠੀਕ ਐ ਅਸੀਂ ਇਹ ਤਪਤੀਸ਼ ਕਰਾਂਗੇ ਸਾਰਾ ਕੰਮ ਇਹ ਕੁੜੀ ਦਾ ਕੀਤਾ ਲੱਗਦਾ ਸਾਨੂੰ ਤਾਂ ਇਹਦੇ ਤੇ ਸ਼ੱਕ ਐ ਜਿਹੜੀ ਅਸੀਂ ਚਾਹ ਐ ਜਿਹੜੀ ਚਾਹ ਪਵਾ ਕੇ ਨਾ ਥੋੜੇ ਜਿਹਾ ਖਾਹ ਦੇ ਵਿੱਚ ਪਾ ਕੇ ਲੈ ਚੱਲਦੇ ਆ ਤੇ ਤੁਸੀਂ ਚੱਲੋ ਭਾਈ ਸਾਡੇ ਨਾਲ ਥਾਣੇ ਚੱਲੋ ਸਾਰਾ ਕੁਝ ਆਪੇ ਹਾਂ ਉੱਥੇ ਲੈਡੀ ਪੁਲਿਸ ਹੈਗੀ ਅਸੀਂ ਸਾਰਾ ਕੁਝ ਪੁੱਛ ਲਾਂਗੇ ਕੋਈ ਗੱਲ ਨਹੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅਸੀਂ ਕਰ ਦਿਆਂਗੇ ਕੋਈ ਗੱਲ ਨਹੀਂ ਮੈਂ ਕਿਹਾ ਮਾਤਾ ਜੀ ਕੋਈ ਬੇਫਿਕਰ ਹੋ ਜਾਏ ਅਸੀਂ ਮੈਂ ਵੱਡੇ ਵੱਡੇ ਗੁੰਗਿਆਂ ਤੋਂ ਬੁਲਾ ਲੈਣਾ ਠੀਕ ਹੈ ਕੋਈ ਗੱਲ ਨਹੀਂ ਇਹ ਤਾਂ ਫਿਕਰ ਨਾ ਕਰੋ ਸਾਹਿਬ ਜੀ ਇੱਧਰ ਬਣਾਈ ਸੀ ਚਾਹ ਹਾਂ ਇੱਧਰ ਬਣਾਈ ਸੀਗੀ ਸੁਣ ਲੈ ਜੀ ਚੱਕ ਹੋ ਰਹੀ ਜੀ ਚਾਹ ਟ੍ਰਿਪਲ ਐ ਚਲਦੇ ਆਂ ਲੋਹੜੀ ਦੇ ਚੱਕਰਾਂ ਲਾਗੇ ਚਾਹ ਇਹਦੇ ਚ ਫਾਲੋ ਕਰ ਭਾਂਡੇ ਆ ਚਾਹ ਰਹਿ ਗਿਆ ਇੰਨੇ ਕਿ ਚਾਹ ਪਾਣੀ ਆ ਇੱਕ ਤੇ ਭਾਂਡੇ ਚ ਪਾ ਲੈਨੇ ਉੱਥੋਂ ਲੋਹੜੀ ਦੇ ਚੱਕਰਾਂ ਲਾ ਹਾਂ ਬਸ ਇਹ ਪਵਾ ਕੇ ਨਾਲ ਲੈ ਕੇ ਚਲਦੇ ਆਂ ਆਪਾਂ ਠੀਕ ਆ ਨਾਲ ਲੈ ਆਵੋ ਪਵਾ ਕੇ ਠੀਕ ਆ ਮਾਤਾ ਜੀ ਕੋਈ ਪਾਈ ਤੂੰ ਹੀ ਕੁਟੀ ਸਾਡੇ ਨਾਲ ਚੱਲੋ ਆਜੋ ਦਿੱਤੀ ਜਦੋਂ ਮੈਂ ਕੋਈ ਕਸੂਰ ਕੀਤਾ ਨਹੀਂ ਮੈਂ ਕੋਈ ਕਸੂਰ ਨਹੀਂ ਕੀਤਾ ਤਾਂ ਫਿਰ ਹੁਣ ਤੁਸੀਂ ਰਹਿ ਗਿਆ ਤੁਹਾਡੇ ਤੇ ਸ਼ੱਕ ਕੀਤਾ ਕੋਈ ਗੱਲ ਨਹੀਂ ਜਿਹੜਾ ਅਸੀਂ ਤਾਂ ਤਪਤੀਸ਼ ਕਰਨੀ ਆ ਜੇ ਨਾਲ ਤੇ ਚੋਇਆ ਤਾਂ ਨਾ ਚਲੋ ਸਾਡੇ ਨਾਲ ਚੱਲੋ ਉੱਥੇ ਪਰਮਜੀਤ ਇਹ ਆਪਾਂ ਮੁਲਾਜ਼ਮ ਭੇਜ ਦਿੰਨੇ ਲਾਸ਼ਾਂ ਦਾ ਪੋਸਟਮਾਰਟਮ ਕਰਾ ਕੇ ਕਰਾ ਕੇ ਜੀ ਜੋ ਰਿਪੋਰਟ ਆਊਗੀ ਫਿਰ ਤੁਹਾਡਾ ਹਾਂ ਹਾਂ ਠੀਕ ਹੈ ਚਲੋ ਠੀਕ ਹੈ ਚਲੋ ਆ ਜੀ